ਅੱਜ ਆਪਾਂ ਆਪਣਾ ਦੇਸ਼ ਕਹਾਣੀ, ਜੋ ਕਿ ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਹੈ, ਅੱਜ ਉਹਦੇ ਬਾਰੇ ਆਪਾਂ ਪੜ੍ਹਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਣੀ ਕਹਾਣੀ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਦੋ ਭਰਾ ਸੋਲਾਂ ਸਾਲ ਪਹਿਲਾਂ, ਜਦੋਂ ਇੱਕ ਅਤੇ ਦੋ ਸਾਲਾਂ ਦੇ ਸਨ, ਆਪਣੇ ਮਾਤਾ ਪਿਤਾ ਨਾਲ ਕੈਨੇਡਾ ਚਲੇ ਗਏ। ਹੁਣ ਉਹਨਾਂ ਦਾ ਪਿਤਾ ਨਿਰੰਜਨ ਸਿੰਘ ਉਹਨਾਂ ਨੂੰ ਭਾਰਤ ਲੈ ਕੇ ਆਇਆ ਸੀ ਤਾਂ ਜੋ ਉਹ ਆਪਣੇ ਦੇਸ਼ ਨੂੰ ਦੇਖ ਸਕਣ, ਕਿਉਂਕਿ ਉਹਨਾਂ ਨੇ ਕੇਵਲ ਜਨਮ ਹੀ ਇੱਥੇ ਲਿਆ ਸੀ, ਪਰ ਉਹਨਾਂ ਦਾ ਲਗਾਓ ਕੈਨੇਡਾ ਦੀ ਧਰਤੀ ਤੇ ਉੱਥੋਂ ਦੇ ਵਾਤਾਵਰਨ ਨਾਲ ਹੀ ਸੀ। ਕੈਨੇਡਾ ਵਿੱਚ ਉਹਨਾਂ ਦੇ ਘਰ ਪੰਜਾਬੀ ਬੋਲੀ ਜਾਂਦੀ ਸੀ, ਪਰ ਉਹਨਾਂ ਦਾ ਲਬੋ ਲਹਿਜਾ ਅੰਗਰੇਜ਼ੀ ਢੰਗ ਦਾ ਹੀ ਸੀ। ਨਿਰੰਜਨ ਸਿੰਘ ਪੜ੍ਹਿਆ ਲਿਖਿਆ, ਸੂਝਵਾਨ ਤੇ ਅਗਾਂਹਵਧੂ ਵਿਅਕਤੀ ਸੀ। ਸਾਡੇ ਪੰਜਾਬੀ ਘਰਾਂ ਵਿੱਚ ਆਮ ਵਰਤੇ ਜਾਣ ਵਾਲੇ ਸ਼ਬਦ ਮੇਜ਼, ਬਾਰੀ, ਬੂਹਾ ਆਦਿ ਉਹਨਾਂ ਦੀ ਸਮਝ ਤੋਂ ਬਾਹਰ ਸਨ। ਨਿਰੰਜਨ ਸਿੰਘ ਟੀਚਰ ਲੱਗਾ ਹੋਇਆ ਸੀ। ਉਹ ਚੰਗੇਰੇ ਜੀਵਨ ਲਈ ਨੌਕਰੀ ਛੱਡ ਕੇ ਕੈਨੇਡਾ ਚਲੇ ਗਿਆ। ਅੱਜ ਕੱਲ੍ਹ ਉਹ ਵੈਨਕੂਵਰ ਵਿੱਚ ਰਹਿ ਰਿਹਾ ਹੈ। ਆਪ ਤਾਂ ਉਹ ਪੂਰਾ ਪੂਰਾ ਪੰਜਾਬੀ ਹੈ, ਪਰ ਉਸ ਨੂੰ ਆਪਣੇ ਪੁੱਤਰਾਂ ਬਾਰੇ ਚਿੰਤਾ ਜਿਹੀ ਲੱਗੀ ਰਹਿੰਦੀ ਹੈ, ਜਿਹੜੀ ਕਿ ਉੱਥੇ ਰਹਿੰਦੇ ਸਾਰੇ ਪੰਜਾਬੀਆਂ ਦੀ ਸਾਂਝੀ ਹੁੰਦੀ ਸੀ। ਉਹ ਆਪਣੇ ਪੁੱਤਰਾਂ ਨੂੰ ਭਾਰਤ ਜਾਂ ਪੰਜਾਬ ਬਾਰੇ ਉਹ ਸਭ ਕੁਝ ਦੱਸਦਾ ਰਹਿੰਦਾ ਜੋ ਉਹਨਾਂ ਲਈ ਜ਼ਰੂਰੀ ਸੀ। ਉਹ ਵੈਨਕੂਵਰ ਵਿੱਚ ਰਹਿ ਰਿਹਾ ਸੀ। ਉਹ ਆਪਣੇ ਪੁੱਤਰਾਂ ਨੂੰ ਭਾਰਤ ਜਾਂ ਪੰਜਾਬ ਬਾਰੇ ਸਭ ਕੁਝ ਦੱਸਦਾ ਜੋ ਉਹਨਾਂ ਲਈ ਜ਼ਰੂਰੀ ਸੀ। ਉਸ ਨੇ ਉਹਨਾਂ ਨੂੰ ਰਮਾਇਣ, ਮਹਾਂਭਾਰਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਦੱਸਣ ਤੋਂ ਇਲਾਵਾ ਪੰਜਾਬ ਦੀ ਧਰਤੀ ਤੇ ਪਾਕਿਸਤਾਨ ਦੇ ਇਸ ਨਾਲੋਂ ਵੱਖ ਹੋਣ ਤੇ ਇਸ ਦੇ ਦਰਿਆਵਾਂ ਦੇ ਪੰਜਾਂ ਤੋਂ ਦੋ ਰਹਿ ਜਾਣ ਬਾਰੇ ਵੀ ਦੱਸਿਆ। ਉਹਨਾਂ ਨੇ ਵੈਨਕੂਵਰ ਵਿੱਚ ਗੁਰਦੁਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕੀਤੇ। ਉਹਨਾਂ ਨੇ ਚਾਈਲਡ ਗੁਰੂ ਨੂੰ ਕਹਿ ਕੇ ਪੁਕਾਰਿਆ, ਪਰ ਉਸਦੇ ਪਿਤਾ ਨੇ ਉਹਨਾਂ ਤੋਂ ਉਹਨਾਂ ਤੋਂ ਨਮਸਕਾਰ ਕਰਵਾਈ ਅਤੇ ਉਹਨਾਂ ਨੂੰ ਬਾਨਰ ਸੈਨਾ, ਜੋ ਕਿ ਇਤਿਹਾਸ ਵਿੱਚ ਬੜੀ ਕਹਾਣੀ ਦੱਸੀ ਜਾਂਦੀ ਹੈ, ਰਮਾਇਣ ਬਾਰੇ ਸਭ ਕੁਝ ਦੱਸਿਆ। ਉਹਨਾਂ ਨੇ ਕਿਹਾ, ਪਿਤਾ ਜੀ, ਹੁਣ ਵੀ ਅੱਜ ਕੱਲ੍ਹ ਪੰਜਾਬ ਵਿੱਚ ਪੂਛਾਂ ਵਾਲੇ ਲੋਕ ਰਹਿੰਦੇ ਹਨ। ਉਹਨਾਂ ਨੇ ਕਿਹਾ, ਇਹ ਇਤਿਹਾਸ ਸੀਗਾ। ਰਮਾਇਣ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਅਤੇ ਉਹ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਏ। ਅਜਿਹੀਆਂ ਗੱਲਾਂ ਦੇਖ ਕੇ ਨਿਰੰਜਨ ਸਿੰਘ ਉਹਨਾਂ ਨੂੰ ਭਾਰਤ ਲਿਆ ਕੇ ਦਿੱਲੀ, ਪੰਜਾਬ, ਤਾਜ ਮਹਿਲ, ਦਰਬਾਰ ਤੇ ਪਿੰਡ ਦਿਖਾਉਣ ਦਾ ਨਿਸ਼ਚਾ ਕੀਤਾ ਤੇ ਉਹ ਮੇਜ਼ਬਾਨ ਦੇ ਘਰ ਪੁੱਜ ਗਏ ਅਤੇ ਉਹਨਾਂ ਨੇ ਉੱਥੇ ਵਿਸਕੀ ਪੀਣ ਲੱਗੇ ਤਾਂ ਮੇਜ਼ਬਾਨ ਨੇ ਪੁੱਛਿਆ ਕਿ ਇਹ ਵਿਸਕੀ ਪੀਂਦੇ ਹਨ? ਪਰ ਉਹਨਾਂ ਨੇ ਕਿਹਾ, ਨਹੀਂ, ਇਹ ਵਿਸਕੀ ਨਹੀਂ ਪੀਂਦੇ। ਪਰ ਉਹਨਾਂ ਨੇ ਥੋੜ੍ਹੇ ਜਿਹੇ ਸੈਂਡਵਿਚ ਜ਼ਰੂਰ ਖਾ ਲਏ। ਉਹ ਉੱਥੇ ਪਰੇਸ਼ਾਨ ਸਨ ਕਿਉਂਕਿ ਉਹ ਇਕੱਲੇ ਉੱਪਰ ਕਮਰੇ ਵਿੱਚ ਬੈਠੇ ਸਨ। ਉਹਨਾਂ ਨੂੰ ਉੱਥੇ ਉਹਨਾਂ ਦਾ ਬਿਲਕੁਲ ਵੀ ਜੀਅ ਨਹੀਂ ਸੀ ਲੱਗ ਰਿਹਾ। ਬਾਹਰ ਬਾਰਿਸ਼ ਪੈ ਰਹੀ ਸੀ। ਮੇਜ਼ਬਾਨ ਨੇ ਕਿਹਾ ਕਿ ਇੰਡੀਆ ਵਰਗੀ ਸੋਹਣੀ ਬਾਰਿਸ਼ ਦੁਨੀਆ ਵਿੱਚ ਕਿਤੇ ਨਹੀਂ ਪੈਂਦੀ ਤੇ ਨਾ ਹੀ ਇਹ ਇਹੋ ਜਿਹੇ ਬੱਦਲ ਹੁੰਦੇ ਹਨ। ਇੱਥੋਂ ਦੀ ਜਨਵਰੀ ਦੀ ਧੁੱਪ ਤੇ ਬਸੰਤ ਦਾ ਵੀ ਕੋਈ ਮੁਕਾਬਲਾ ਨਹੀਂ। ਇੱਥੋਂ ਵਰਗੇ ਚੰਦ ਸੂਰਜ, ਕਾਲੀ ਰਾਤ ਵੀ ਕਿਤੇ ਨਹੀਂ। ਪਰ ਉਹ ਮੁੰਡੇ ਚੁੱਪਚਾਪ ਹੀ ਰਹੇ ਜਾਂ ਕੇਵਲ ਉਹਨਾਂ ਵੱਲ ਦੇਖ ਰਹੇ ਸਨ। ਵੀਹ ਪੱਚੀ ਦਿਨਾਂ ਮਗਰੋਂ ਉਹ ਭਾਰਤ ਤੁਰ ਪਏ। ਜਹਾਜ਼ ਉੱਡਣ ਸਮੇਂ ਪਿਤਾ ਦੀਆਂ ਅੱਖਾਂ ਵਿੱਚ ਅੱਥਰੂ ਛਲਕ ਰਹੇ ਸਨ, ਪਰ ਬੱਚਿਆਂ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਰਹੀਆਂ ਸਨ। ਉਹ ਬਹੁਤ ਖੁਸ਼ ਸਨ ਕਿਉਂਕਿ ਉਹ ਆਪਣੇ ਦੇਸ਼ ਕੈਨੇਡਾ ਚਲੇ ਗਏ ਸਨ। ਧੰਨਵਾਦ।